ਹਾਂ ਤਾਂ ਪਿਆਰੇ ਬੱਚਿਓ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਹਾਂ ਬੇਟਾ, ਹੁਣ 7.1 ਅਭਿਆਸ ਆ ਗਈ, ਧਿਆਨ ਦੇ ਨਾਲ ਦੇਖੋ। ਕਹਿੰਦਾ ਹੇਠਾਂ ਲਿਖਿਆਂ ਵਿੱਚ ਨਿਊਨ ਕੋਣ, ਅਧਿਕ ਕੋਣ ਤੇ ਸਮਕੋਣ ਨੂੰ ਪਛਾਣੋ। ਠੀਕ ਹੈ ਬੇਟਾ। ਤਾਂ ਬੇਟਾ ਮੈਂ ਤੁਹਾਨੂੰ ਪਹਿਲਾਂ ਹੀ ਸਮਝਾ ਚੁੱਕਿਆ ਵੀ ਆ ਜਦੋਂ ਅਸੀਂ ਕ੍ਰੋਸ ਦਾ ਨਿਸ਼ਾਨ ਲਾ ਲੈਂਦੇ ਹਾਂ ਤਾਂ ਇੱਕ ਚੱਕਰ ਦੇ ਵਿੱਚ ਟੋਟਲ 360 ਡਿਗਰੀ ਦੇ ਕੋਣ ਬਣਦੇ ਆ। ਆਹ 90 ਡਿਗਰੀ ਦਾ ਕੋਣ ਆ, 90 ਡਿਗਰੀ ਦੇ ਕੋਣ ਨੂੰ ਸਮਕੋਣ ਕਹਿੰਦੇ ਆ। 90 ਡਿਗਰੀ ਦਾ ਆਹਾ ਪੋਰਸ਼ਨ, 90 ਦਾ ਹੀ ਆਹਾ ਪੋਰਸ਼ਨ ਹੁੰਦਾ ਬੇਟਾ, ਤਾਂ 90 ਦਾ ਹੀ ਆਹਾ ਪੋਰਸ਼ਨ ਹੁੰਦਾ। ਪੂਰੇ ਚੱਕਰ ਦੇ ਵਿੱਚ 360 ਡਿਗਰੀ ਦਾ ਕੋਣ ਆ ਜਿਹੜਾ ਉਹ ਬਣ ਜਾਂਦਾ, 9 ਚੌਕਾ 36, 360 ਡਿਗਰੀ। ਠੀਕ ਹੈ ਬੇਟਾ। ਤਾਂ ਹੁਣ ਕਹਿੰਦਾ ਨਿਊਨ ਕੋਣ, ਅਧਿਕ ਕੋਣ ਤੇ ਸਮਕੋਣ ਪਛਾਣੋ। ਆਪਾਂ ਬੇਟਾ ਪਹਿਲਾਂ ਹੀ ਪਿਛਲੇ ਚੈਪਟਰ ਦੇ ਵਿੱਚ ਗੱਲ ਕਰ ਚੁੱਕੇ ਹਾਂ ਵੀ ਨਿਊਨ ਕੋਣ ਆ ਜਿਹੜਾ ਉਹ 90 ਡਿਗਰੀ ਤੋਂ ਛੋਟਾ, 0 ਡਿਗਰੀ ਤੋਂ ਵੱਡਾ ਹੋਵੇ, ਉਹਨੂੰ ਨਿਊਨ ਕੋਣ ਕਹਿੰਦੇ ਆ। ਤਾਂ ਬੇਟਾ ਆਹ ਦੋ ਪੁਆਇੰਟ ਦੇਖੋ ਆਹ, ਕਿਉਂਕਿ ਜੇ ਤਾਂ ਇਹ ਰੇਖਾ ਬਿਲਕੁਲ ਸਿੱਧੀ ਖੜੀ ਹੁੰਦੀ ਤਾਂ ਫੇਰ ਤਾਂ ਇਹ ਬਣ ਜਾਣਾ ਸੀ ਸਮਕੋਣ, ਪਰ ਹੁਣ ਇਹ ਸਮਕੋਣ ਤੋਂ ਛੋਟਾ ਕੋਣ ਹੈਗਾ ਕੋਣ ਇਹ, ਇਸ ਕਰਕੇ ਇਹ ਬਣ ਗਿਆ ਨਿਊਨ ਕੋਣ। ਇਹ ਬੇਟਾ ਅੰਦਾਜ਼ੇ ਨਾਲ ਪਛਾਣਨਾ ਤੁਸੀਂ, ਠੀਕ ਆ, ਜਿਵੇਂ ਜਿਵੇਂ ਅਭਿਆਸ ਕਰੋਗੇ ਨਿਊਨ ਕੋਣ। ਠੀਕ ਹੈ ਬੇਟਾ। ਅੱਗੇ ਬੇਟਾ ਆ ਬੀ ਪੁਆਇੰਟ ਆ ਗਿਆ। ਆ ਬੇਟਾ ਇੱਥੋਂ ਤੱਕ ਸਮਕੋਣ ਬਣਨਾ ਸੀ ਨਾ, ਜੇ ਆਹ ਰੇਖਾ ਇਹਦੇ ਉੱਤੇ ਬਿਲਕੁਲ ਸਿੱਧੀ ਖੜੀ ਹੁੰਦੀ ਤਾਂ ਫਿਰ ਇਹ ਸਮਕੋਣ ਬਣ ਜਾਣਾ ਸੀ। ਠੀਕ ਹੈ ਬੇਟਾ। ਤਾਂ ਪਰ ਇਹ ਸਮਕੋਣ ਨਾਲੋਂ ਵੱਡਾ ਹੋ ਗਿਆ ਨਾ, 90 ਡਿਗਰੀ ਤੋਂ ਵੱਡਾ ਹੋ ਗਿਆ ਕੋਣ। ਤੇ ਜੇ ਇਹ ਬੇਟਾ ਇੱਥੋਂ ਤੱਕ ਆ ਜਾਂਦਾ, 90 ਦਾ ਆ ਹੋ ਜਾਣਾ ਸੀ, ਫਿਰ ਇਹ ਸਰਲ ਕੋਣ ਬਣ ਜਾਣਾ ਸੀ, ਪਰ ਇਹ 90 ਤੋਂ ਵੱਡਾ ਆ ਤੇ 180 ਡਿਗਰੀ ਤੋਂ ਛੋਟਾ ਆ, ਇਸ ਕਰਕੇ ਬੇਟਾ ਇਹਦਾ ਨਾਂ ਹੈਗਾ ਅਧਿਕ ਕੋਣ। ਕਿਹੜਾ ਕੋਣ? ਅਧਿਕ ਕੋਣ। ਮੈਂ ਤੁਹਾਨੂੰ ਪਹਿਲਾਂ ਦੱਸ ਚੁੱਕਾ ਹੋਇਆ ਨਾ ਵੀ 90 ਤੋਂ ਵੱਡਾ ਤੇ 180 ਡਿਗਰੀ ਤੋਂ ਛੋਟਾ ਹੋਵੇ ਤਾਂ ਉਹਨੂੰ ਅਧਿਕ ਕੋਣ ਕਹਿੰਦੇ ਆ। ਆ ਬੇਟਾ ਸੀ ਪੁਆਇੰਟ ਆ ਜਿਹੜਾ, ਇਹ ਦੇਖੋ, ਇਹ ਇੱਕ ਰੇਖਾ ਤੇ ਜੇ ਤਾਂ ਇਹ ਇਸ ਤਰ੍ਹਾਂ ਹੁੰਦੀ ਹੈ ਨਾ, ਪੂਰਾ 90 ਡਿਗਰੀ ਦਾ ਕੋਣ ਬਣਦਾ ਹੁੰਦਾ, ਫਿਰ ਇਹਨੂੰ ਸਮਕੋਣ ਕਹਿਣਾ ਸੀ, ਪਰ ਇਹ 90 ਡਿਗਰੀ ਤੋਂ ਛੋਟਾ, 0 ਤੋਂ ਵੱਡਾ, ਇਸ ਕਰਕੇ ਇਹਨੂੰ ਅਸੀਂ ਕੀ ਕਵਾਂਗੇ? ਨਿਊਨ ਕੋਣ। ਮੇਰਾ ਖਿਆਲ ਆ ਬੇਟਾ ਗੱਲ ਸਮਝ ਲੱਗਦੀ ਪਈ ਹੈ ਤੁਹਾਨੂੰ। ਕੋਈ ਗੱਲ ਨਹੀਂ ਪਤਾ ਲੱਗਦੀ ਤਾਂ ਫੋਨ ਕਰਕੇ ਪੁੱਛ ਲਿਓ ਪੁੱਤ ਮੈਨੂੰ। ਅੱਗੇ ਬੇਟਾ ਆਹ ਡੀ, ਆਹ ਦੇਖੋ, ਆਹ ਰੇਖਾ ਬਿਲਕੁਲ ਸਿੱਧੀ, ਆਹ ਰੇਖਾ ਬਿਲਕੁਲ ਸਿੱਧੀ, ਇੱਕ ਦੇ ਉੱਤੇ ਇੱਕ ਖੜੀ ਹੋਈ ਹੈਗੀ ਹੈ, ਠੀਕ ਹੈ। ਤਾਂ ਇਹ ਕਿੰਨੇ ਡਿਗਰੀ ਦਾ ਕੋਣ ਬਣਦਾ ਪਿਆ? ਜਦੋਂ ਇੱਕ ਰੇਖਾ ਦੂਜੀ ਰੇਖਾ ਤੇ ਬਿਲਕੁਲ ਸਿੱਧੀ ਖੜੀ ਹੋਵੇ ਤਾਂ ਉਹਨੂੰ ਅਸੀਂ ਕਿਹੜਾ ਕੋਣ ਕਹਿ ਦਿੰਦੇ ਹਾਂ? ਸਮਕੋਣ। 90 ਡਿਗਰੀ ਦੇ ਕੋਣ ਨੂੰ ਕੀ ਕਹਿੰਦੇ ਆ? ਸਮ ਕੋਣ। ਠੀਕ ਹੈ ਬੇਟਾ, ਗੱਲ ਕਲੀਅਰ ਹੋ ਗਈ। ਉਹਦੇ ਤੋਂ ਬਾਅਦ ਦੇ ਵਿੱਚ ਬੇਟਾ ਆਹ ਪੁਆਇੰਟ ਦੇਖੋ, ਜੇ ਤਾਂ ਆਹ ਰੇਖਾ ਬਿਲਕੁਲ ਸਿੱਧੀ ਹੁੰਦੀ ਫਿਰ ਇਹ ਸਮਕੋਣ ਬਣ ਜਾਣਾ ਸੀ, ਪਰ ਆਹ ਰੇਖਾ ਵਧੀ ਹੋਈ ਹੈ, ਸਮਕੋਣ ਨਾਲੋਂ ਵੱਡੀ ਹੈ, ਇਸ ਕਰਕੇ 90 ਡਿਗਰੀ ਤੋਂ ਵੱਡੇ ਕੋਣ ਨੂੰ ਅਸੀਂ ਅਧਿਕ ਕੋਣ ਕਹਿੰਦੇ ਆ। ਕਿਹੜਾ ਕੋਣ ਕਹਿੰਦੇ ਆ? ਅਧਿਕ ਕੋਣ। ਠੀਕ ਹੈ, ਪਹਿਲੀ ਵੀਡੀਓ ਦੇ ਵਿੱਚ ਬੇਟਾ ਮੈਂ ਤੁਹਾਨੂੰ ਦੱਸਿਆ ਹੋਇਆ, ਤੁਸੀਂ ਉਹ ਚੇਤੇ ਕਰ ਲੈਣੇ ਆ ਸਾਰੇ। ਆ ਵੀ ਬੇਟਾ ਆ 90 ਡਿਗਰੀ ਤੋਂ ਛੋਟਾ ਹੈਗਾ ਆ, ਇਸ ਕਰਕੇ 90 ਤੋਂ ਛੋਟਾ 0 ਤੋਂ ਵੱਡਾ, ਤਾਂ ਇਹਨੂੰ ਵੀ ਅਸੀਂ ਕੀ ਨਾਂ ਦਵਾਂਗੇ? ਨਿਊਨ ਕੋਣ। ਮੇਰਾ ਖਿਆਲ ਆ ਬੇਟਾ ਗੱਲ ਕਲੀਅਰ ਹੋ ਗਈ। ਮੈਂ ਤੁਹਾਨੂੰ ਫੇਰ ਕਲੀਅਰ ਕਰਨਾ ਚਾਹੁੰਦਾ ਬੇਟਾ ਵੀ 0 ਤੋਂ ਵੱਡਾ ਤੇ ਨਿਊਨ ਕੋਣ ਹੁੰਦਾ, 0 ਤੋਂ ਵੱਡਾ ਹੋਵੇ ਤੇ 90 ਤੋਂ ਛੋਟਾ ਹੋਵੇ, ਠੀਕ ਹੈ, ਇਹਨੂੰ ਕੀ ਕਹਿੰਦੇ? ਨਿਊਨ ਕੋਣ। 90 ਡਿਗਰੀ ਦੇ ਕੋਣ ਨੂੰ ਕੀ ਕਹਿੰਦੇ ਆ? ਸਮ ਕੋਣ। ਕਿਹੜਾ ਕੋਣ? ਸਮ ਕੋਣ। ਬੇਟਾ ਇਹ ਚੇਤੇ ਰੱਖਣਾ, ਇਹ ਇਹਨਾਂ ਤੇ ਬੇਸ ਬਣਨਾ ਤੁਹਾਡਾ। 90 ਤੋਂ ਵੱਡਾ ਹੋਵੇ ਬੇਟਾ, 90 ਡਿਗਰੀ ਤੋਂ ਵੱਡਾ ਕੋਣ ਅਧਿਕ ਕੋਣ ਕਹਿੰਦੇ ਆ, ਪਰ ਇਹਦੇ ਲਈ ਜ਼ਰੂਰੀ ਹੁੰਦਾ ਆ ਵੀ ਉਹ 180 ਡਿਗਰੀ ਤੋਂ ਛੋਟਾ ਕੋਣ ਹੋਣਾ ਚਾਹੀਦਾ ਆ, ਠੀਕ ਹੈ, ਅਧਿਕ ਕੋਣ। ਠੀਕ ਹੈ, ਅੱਗੇ ਬੇਟਾ 180 ਡਿਗਰੀ ਦੇ ਕੋਣ ਨੂੰ ਅਸੀਂ ਸਰਲ ਕੋਣ ਕਹਿੰਦੇ ਆ। ਕਿਹੜਾ ਕੋਣ ਕਹਿੰਦੇ ਆ? ਸਰਲ ਕੋਣ। ਠੀਕ ਹੈ ਬੇਟਾ, ਉਹਦੇ ਤੋਂ ਬਾਅਦ ਦੇ ਵਿੱਚ ਬੇਟਾ 180 ਤੋਂ ਵੱਡਾ, 180 ਡਿਗਰੀ ਤੋਂ ਕੋਣ ਵੱਡਾ ਹੋਵੇ, ਇਹਨੂੰ ਕਹਿੰਦੇ ਆ ਵਡੇਰਾ ਕੋਣ ਜਾਂ ਬਰਹਿਸਤ ਕੋਣ, ਬਰਹਿਸਤ ਕੋਣ, ਪਰ 360 ਡਿਗਰੀ ਤੋਂ ਛੋਟਾ ਹੋਣਾ ਚਾਹੀਦਾ ਹੈ। ਠੀਕ ਹੈ, 180 ਤੋਂ ਵੱਡਾ ਤੇ 360 ਡਿਗਰੀ ਤੋਂ ਛੋਟਾ। ਆ ਐਰੋ ਦਾ ਮੂੰਹ ਜਿੱਧਰ ਨੂੰ ਬੰਦ ਹੁੰਦਾ ਉਸ ਪਾਸੇ ਰਕਮ ਛੋਟੀ ਹੁੰਦੀ ਹੈ। ਠੀਕ ਹੈ, ਇਹਨੂੰ ਬਰਹਿਸਤ ਕੋਣ ਤੇ 360 ਡਿਗਰੀ ਦੇ ਕੋਣ ਨੂੰ ਪੂਰਨ ਕੋਣ ਕਹਿੰਦੇ ਆ। 360 ਡਿਗਰੀ ਦੇ ਕੋਣ ਨੂੰ ਕੀ ਕਹਿੰਦੇ ਆ? ਪੂਰਨ ਕੋਣ, ਕਿਉਂਕਿ ਇਹ ਪੂਰੇ ਚੱਕਰ ਦੇ ਉੱਤੇ ਬਣਦਾ ਹੈ। ਠੀਕ ਹੈ ਬੇਟਾ, ਇਹਦੇ ਨਾਲ ਹੀ ਸਾਡੀ 7.1 ਅਭਿਆਸ ਕੰਪਲੀਟ ਹੋ ਗਈ। ਤੁਸੀਂ ਜੋ ਪਿਆਰੇ ਬੱਚਿਆਂ ਨੇ ਵੀਡੀਓ ਦੇਖ ਕੇ ਸੇਵਾ ਦਾ ਮੌਕਾ ਦਿੱਤਾ, ਇਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। Thank you ਬੇਟਾ ਜੀ।